ਹਾਂਜੀ, ਸਤਿ ਸ੍ਰੀ ਅਕਾਲ ਜੀ। ਆਓ ਜੁੜੀਏ ਲਾਈਵ ਦੇ ਵਿੱਚ, ਕਰਦੇ ਹਾਂ ਗੱਲਾਂ ਬਾਤਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਨੇ? ਆਜੋ ਕਰਦੇ ਹਾਂ ਗੱਲਾਂ ਬਾਤਾਂ, ਜੁੜੋ ਲਾਈਵ ਦੇ ਨਾਲ। ਚੈੱਕ ਕਰਕੇ ਦੱਸ ਦਿਓ ਆਵਾਜ਼ ਕਿੱਦਾਂ ਆਉਂਦੀ ਹੈ, ਕੌਣ ਕੌਣ ਕਿੱਥੋਂ ਕਿੱਥੋਂ ਜੁੜਿਆ। ਆਜੋ ਕਰਾਂ। ਹੋਰ ਸੁਣਾਓ, ਕੀ ਹਾਲ ਚਾਲ ਨੇ? ਅਹ ਕਮੈਂਟ ਕਰਕੇ ਦੱਸੋ ਕਿੱਥੋਂ ਕਿੱਥੋਂ ਜੁੜੇ ਹੋ, ਫਿਰ ਕਰਦੇ ਹਾਂ ਗੱਲਾਂ ਬਾਤਾਂ। ਤੇ ਆਪਣੇ ਏਰੀਏ ਦਾ ਹਾਲ ਦੱਸੋ ਕਿੱਦਾਂ ਰਿਹਾ ਅੱਜ, ਬਾਰਿਸ਼ ਹੁੰਦੀ ਰਹੀ ਹੈ ਸਾਰਾ ਦਿਨ, ਤੁਹਾਡੇ ਕਿੱਦਾਂ ਦਾ ਮੌਸਮ ਰਿਹਾ? ਤੇ ਅੱਜ ਐਤਵਾਰ ਸੀ, ਸਾਰੇ ਘਰੇ ਹੋ ਗਏ ਨਾ। ਲਾਈਵ ਨੂੰ ਸ਼ੇਅਰ ਕਰ ਦਿਓ ਇਤਨੇ, ਫਿਰ ਆਪਾਂ ਕਰਦੇ ਹਾਂ ਗੱਲਬਾਤ ਸ਼ੁਰੂ। ਕਰੋ ਫਟਾਫਟ ਸ਼ੇਅਰ ਕਰਾ। ਬਲਦੇਵ ਸਿੰਘ ਹਾਏ, ਹਾਂਜੀ ਬਲਦੇਵ ਜੀ, ਕੀ ਹਾਲ ਚਾਲ ਹੈ ਜੀ? ਆਪਾਂ ਕਿੱਥੋਂ ਬਿਲੋਂਗ ਕਰਦੇ ਹਾਂ ਜੀ? ਤੇ ਆਪਣਾ ਕਿੱਦਾਂ ਦਾ ਮੌਸਮ ਰਿਹਾ ਅੱਜ ਤੁਹਾਡੇ ਏਰੀਏ 'ਚ? ਬਾਰਿਸ਼ ਕਿੰਨੀ ਕੁ ਹੋਈ ਹੈ? ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਪਤਾ ਲੱਗ ਜਾਂਦਾ ਵੀ ਆਪਾਂ ਕਿੱਥੋਂ ਜੁੜੇ, ਆਪਣਾ ਏਰੀਆ ਕਿਹੜਾ ਜੀ। ਲਾਈਵ ਨੂੰ ਸ਼ੇਅਰ ਵੀ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਆਜੋ ਕਿਰਾ ਫਟਾਫਟ ਜੁੜ ਜਾਓ ਲਾਈਵ ਦੇ ਨਾਲ। ਹਮ, ਜਨਾਬ ਕੀ ਹਾਲ ਚੱਲ ਰਿਹਾ, ਕੀ ਚੱਲ ਰਿਹਾ? ਅੱਜ ਫ੍ਰੀ ਹੈ ਜੀ, ਐਤਵਾਰ ਸੀ, ਮੈਂ ਕਿਹਾ ਚਲੋ ਗੱਲਾਂ ਬਾਤਾਂ ਕਰਦੇ ਹਾਂ। ਆਪਾਂ ਕਿੱਥੋਂ ਜੀ? ਮੌਸਮ ਦੱਸੋ ਤੁਹਾਡੇ ਕਿੱਦਾਂ ਦਾ ਰਿਹਾ ਅੱਜ? ਹਮ, ਬਾਰਿਸ਼ ਦਾ ਕੀ ਹਾਲ ਰਿਹਾ, ਤੁਸੀਂ ਦੱਸੋ। ਤੇ ਸਾਡੇ ਅੱਜ ਬਾਰਿਸ਼ ਹੁੰਦੀ ਰਹੀ ਸਾਰਾ ਦਿਨ, ਚੱਲਿਆ ਕੁਛ ਨਹੀਂ ਹੈ। ਜਾਂ ਦੀ ਸ਼ੋਅ ਦੇ ਉੱਤੇ ਮਿਸ ਹੋ ਗਿਆ ਬਾਰਿਸ਼ ਕਾਰਨ। ਅੱਜ ਕਪੂਰਥਲੇ ਡੌਗ ਸ਼ੋਅ ਸੀਗਾ, ਉਹ ਆਪਣਾ ਰਹਿ ਗਿਆ ਅੱਜ, ਨਹੀਂ ਤੁਹਾਨੂੰ ਡੌਗ ਸ਼ੋਅ ਦਿਖਾਉਣਾ ਸੀ ਲਾਈਵ ਦੇ ਵਿੱਚ, ਤੇ ਅੱਜ ਮਿਸ ਕਰਨਾ ਪੈ ਗਿਆ ਬਾਰਿਸ਼ ਕਰਕੇ, ਇੱਕ ਸਾਡੇ ਤੋਂ ਦੂਰ ਕਾਫੀ ਹੈ।
ਉਹਦੇ ਕਰਕੇ ਜਾ ਨਹੀਂ ਹੋਇਆ। ਅੰਮ੍ਰਿਤਸਰ ਤੋਂ ਭਾਜੀ ਬਾਰਿਸ਼ ਬਹੁਤ ਹੋਈ। ਬਿਲਕੁਲ ਜੀ, ਬਾਰਿਸ਼ ਕਰਕੇ ਅੱਜ ਸ਼ੋਅ ਰੁਕ ਗਿਆ ਤੁਹਾਡਾ। ਅਹ ਕੀ ਕੰਮ ਕਰਦੇ ਜੀ ਆਪਾਂ? ਅੱਜ ਅਹ ਕਪੂਰਥਲਾ ਸਾਇੰਸ ਸਿਟੀ ਦੇ ਵਿੱਚ ਸ਼ੋਅ ਸੀਗਾ, ਉਹ ਰਹਿ ਗਿਆ ਸ਼ਾਇਦ ਅੱਜ ਆਪਣਾ ਜੀ। ਫੌਜੀ ਮਹਿਕਮਾ ਟੂ ਐਮ, ਸਤਿ ਸ੍ਰੀ ਅਕਾਲ ਜੀ ਫੌਜੀ ਸਾਹਿਬ, ਕੀ ਹਾਲ ਚਾਲ ਨੇ ਜੀ ਤੁਹਾਡੇ? ਕਿੱਦਾਂ ਬਾਰਿਸ਼ ਹੋਈ? ਆਪਾਂ ਕਿੱਥੋਂ ਜੁੜੇ ਆ ਜੀ? ਕਿਹੜਾ ਏਰੀਆ ਆਪਣਾ? ਐਮ ਬੀ ਬੀ ਐਸ ਕਰਦਾ ਜੀ, ਬਹੁਤ ਵਧੀਆ, ਮੁਬਾਰਕਾਂ ਜੀ। ਅਹ ਮੰਨ ਲਓ ਹਰ ਇੱਕ ਕਿਸੇ ਦੇ ਹਿੱਸੇ ਨਹੀਂ ਆਉਂਦਾ। ਐਸ ਜੀ ਪ੍ਰਧਾਨ ਸਾਹਿਬ ਆ ਰਹੇ ਨੇ। ਅਮਰਤ ਸਿੰਘ, ਤੁਸੀਂ ਕਿੱਦਾਂ ਜੀ? ਬਹੁਤ ਵਧੀਆ ਜੀ, ਬਹੁਤ ਵਧੀਆ, ਚੜ੍ਹਦੀ ਕਲਾ। ਕਾਰਗਿਲ ਤੋਂ ਜੁੜ ਗਏ ਜੀ, ਵਾਹ ਜੀ ਵਾਹ। ਕਾਰਗਿਲ ਇੱਕ ਨਾ ਇਹੋ ਜਿਹਾ ਨਾਂ ਬਣਿਆ ਹੋਇਆ ਜਿਹੜਾ ਕਿ ਮਤਲਬ ਅਹ ਰਹਿੰਦੀ ਦੁਨੀਆ ਤੱਕ ਇਹ ਚੱਲੂਗਾ। ਪ੍ਰਧਾਨ ਜੀ ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਆਵਾਜ਼ ਨਹੀਂ ਆ ਰਹੀ।
ਮੈਂ ਦਿਖਦਾ ਤੁਹਾਨੂੰ?
ਹਾਂਜੀ ਹਾਂ, ਦਿਖਦਾ ਜੀ,
ਰੰਧਾਵੇ ਬਾਬੇ ਨੂੰ ਲੈ ਕੇ ਆਵਾਂ?
ਦਿਖਦਾ ਤਾਂ ਪੂਰੇ ਬੈਠੇ ਹੈ ਜੀ। ਤੁਹਾਡੇ ਕੋਲੇ ਕੈਮਰਾ ਔਨ ਕਰ ਲਓ ਤੁਸੀਂ। ਅਹ ਅੱਛਾ, ਉੱਦਾਂ ਤੁਸੀਂ ਬਠਿੰਡੇ ਹੈ ਜੀ ਮਹਿਮਾਨ।
ਰੰਧਾਵੇ ਬਾਬੇ ਨੂੰ ਲੈ ਕੇ ਆਵਾਂ? ਆਵਾਜ਼ ਆ ਰਹੀ ਸਹੀ?
ਹਾਂ, ਆਵਾਜ਼ ਵੀ ਆਉਂਦੀ ਹੈ ਜੀ, ਮੇਰੇ ਕੋਲੇ ਆਵਾਜ਼ ਵੀ ਆਉਂਦੀ ਹੈ, ਤੁਸੀਂ ਵੀ ਦਿਖ ਰਹੇ ਹੋ।
ਨਹੀਂ, ਸਹੀ ਚੱਲ ਰਿਹਾ ਹੈ।
ਅਹ ਕੱਟ ਕੇ ਦੁਬਾਰੇ ਜੁਆਇਨ ਕਰੋ, ਦੁਬਾਰੇ ਲਿੰਕ ਤੇ ਕਲਿੱਕ ਕਰਕੇ ਆ ਜਾਓ। ਕੱਟ ਦੋ ਪਹਿਲਾਂ, ਡਿਸਕਨੈਕਟ ਕਰੋ ਤੁਸੀਂ। ਬਠਿੰਡੇ ਤੋਂ ਜੀ, ਬਠਿੰਡਾ 'ਚ ਬਾਰਿਸ਼ ਕਿੱਦਾਂ ਰਹੀ ਜੀ ਬਠਿੰਡੇ ਫੌਜੀ ਸਾਹਿਬ? ਬਠਿੰਡੇ ਬਾਰਿਸ਼ ਕਿੱਦਾਂ ਰਹੀ ਜੀ? ਅਹ ਜੰਗ ਤੋਂ ਬਾਅਦ ਜਦੋਂ ਆਪਣੇ ਫੌਜੀ ਭਰਾਵਾਂ ਨਾਲ ਉੱਥੇ ਜੰਗ ਲੱਗੀ ਹੈ ਨਾ, ਤੇ ਕਾਰਗਿਲ ਦਾ ਮਤਲਬ ਉਹਦੇ ਬ੍ਰਾਂਡ ਚੱਲਣ ਲੱਗ ਗਏ, ਜਿੱਦਾਂ ਬਹੁਤ ਸਾਰੀਆਂ ਕੰਪਨੀਆਂ ਨੇ ਸਪਰੇਆਂ ਕੱਢੀਆਂ, ਦਵਾਈਆਂ ਕੱਢੀਆਂ ਕਾਰਗਿਲ ਦੇ, ਅਹ ਬਹੁਤ ਸਾਰੇ ਪ੍ਰੋਡਕਟ ਆ ਰਹੇ ਨੇ ਮਾਰਕੀਟ ਦੇ ਵਿੱਚ। ਉਸ ਟਾਈਮ ਦੇ ਚੱਲੇ ਨੇ ਸਾਰੇ, ਉਸ ਤੋਂ ਪਹਿਲਾਂ ਕਾਰਗਿਲ ਨੂੰ ਕੋਈ ਨਹੀਂ ਜਾਣਦਾ ਸੀਗਾ।
ਬਠਿੰਡੇ 'ਚ ਬਾਰਿਸ਼ ਕਿੱਦਾਂ ਹੋਈ ਜੀ? ਹੋਰ ਕੌਣ ਕੌਣ ਭਰਾ ਜੁੜੇ ਨੇ, ਕਮੈਂਟ ਕਰਕੇ ਦੱਸੋ। ਅਮਰ ਸਿੰਘ ਜੀ ਕਹਿੰਦੇ ਹਾਂ ਫੋਨ ਸਾਹਿਬ ਅੱਜ ਫੋਨ ਕਰਨ ਦਾ ਟਾਈਮ ਨਹੀਂ ਲੱਗਾ ਜੀ, ਹੁਣ ਕਰਕੇ ਪਤਾ ਕਰੂੰ ਘਰ। ਠੀਕ ਆ ਜੀ, ਔਨ ਡਿਊਟੀ ਹੋ ਤੁਸੀਂ? ਮਤਲਬ ਕਾਫੀ ਆਪਣੇ ਨਾਲ ਫੌਜੀ ਭਰਾ ਜੁੜਦੇ ਨੇ। ਤੇ ਜਦੋਂ ਨਾ ਪੁਲਵਾਮਾ ਵਾਲਾ ਹੋਇਆ ਸੀ ਕਾਂਡ, ਮੈਂ ਫੌਜੀ ਭਰਾਵਾਂ ਦੇ ਉਹਦੇ ਵਿੱਚ ਵੀਡੀਓ ਵੀ ਪਾਈ ਵੀ ਆਪਣੇ ਚੈਨਲ ਦੇ ਉੱਤੇ, ਤੇ ਉਸ ਉਹਦੇ ਸੰਬੰਧ ਵਿੱਚ ਆਪਾਂ ਨੇ ਕੁਛ ਕੁ ਸ਼ਬਦ ਲਿਖ ਕੇ ਆਪਾਂ ਆਪਣੀ ਵੀਡੀਓ ਬਣਾ ਕੇ ਪਾਈ ਸੀ। ਉਹਦਾ ਟਾਈਟਲ ਸੀ ਹੋਰ ਕਿੰਨਾ ਚਿਰ, ਹੋਰ ਕਿੰਨਾ ਕੁ ਚਿਰ ਮਾਵਾਂ ਦੇ ਪੁੱਤ ਮਰਦੇ ਰਹਿਣਗੇ, ਇਹ ਲਿਖਿਆ ਸੀ ਆਪਾਂ ਨੇ ਉਦੋਂ ਜਦੋਂ ਪੁਲਵਾਮਾ ਵਾਲਾ ਜਿਹੜਾ ਕਾਂਡ ਹੋਇਆ ਸੀਗਾ, ਬੰਬ ਬਲਾਸਟ ਹੋਇਆ ਸੀ ਉੱਥੇ। ਬੜੀ ਮਾੜੀ ਘਟਨਾ ਹੋਈ ਸੀ। ਸਾਡੇ ਜਿਹੜੇ ਜਵਾਨ ਸੀਗੇ ਉਸ ਟਾਈਮ, ਉਹਨਾਂ ਨੇ ਬੰਬ ਦੇ ਨਾਲ ਜਿਹੜੀ ਗੱਡੀ ਉਡਾਈ ਸੀ, ਹਨਾ। ਦੁੱਖ ਬਹੁਤ ਚੇਤੇ ਰਹਿੰਦਾ ਮੇਰੇ, ਮੈਂ ਉਦੋਂ ਉਸ ਟਾਈਮ ਲਿਖਿਆ ਸੀਗਾ। ਔਨ ਡਿਊਟੀ ਹੋ ਤੁਸੀਂ ਜਾਂ ਫ੍ਰੀ ਹੋ? ਲਾਈਵ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਬਿਲਕੁਲ ਜੀ, ਮਤਲਬ ਕਹਿ ਇੱਕ ਅਗਲਾ ਕਹਿ ਦਿੰਦਾ, ਮਤਲਬ ਜਿੱਦਾਂ ਦੀ ਜਿਹੜੀ ਫੌਜੀਆਂ ਦੀ ਜ਼ਿੰਦਗੀ ਦੇ ਵਿੱਚ ਜਿਹੜਾ ਸੰਘਰਸ਼ ਆ, ਜਿਹੜੀ ਉਹਨਾਂ ਦਾ ਮਤਲਬ ਕਹਿ ਦਈਏ ਵੀ ਇੱਕ ਬਹੁਤ ਵੱਡਾ ਯੋਗਦਾਨ ਹੈ ਪੂਰੀ ਦੁਨੀਆ ਵਾਸਤੇ ਕਹਿ ਲਈਏ। ਆਪਣੇ ਭਾਰਤ ਦੀ ਗੱਲ ਕਰਦੇ ਹਾਂ ਜੇ, ਭਾਰਤ ਵਾਸਤੇ ਇਹ ਮਤਲਬ ਉੱਦਾਂ ਦਾ ਉਹਨਾਂ ਦਾ ਮਤਲਬ ਲੋਕਾਂ ਨੇ ਉਹਨਾਂ ਦੀ ਕਦਰ ਨਹੀਂ ਪੈਂਦੀ ਉਹਨਾਂ ਦੀ ਨਾ। ਆਪਾਂ ਦੇਖਦੇ ਰਹਿੰਦੇ ਹਾਂ ਜਿੱਦਾਂ ਵੀ ਉੱਦਾਂ ਦੀ ਜਿੱਦਾਂ ਉਹ ਮਤਲਬ ਜੰਗ, ਅਸੀਂ ਉਰੇ ਘਰੇ ਜੇ ਮੰਜੇ 'ਚ ਲੇਟੇ ਪਏ ਹਾਂ, ਇਹ ਇਹ ਸਾਰੀ ਦੇਣ ਫੌਜੀ ਭਰਾਵਾਂ ਦੀ ਆ। ਸਾਡੇ ਜਿੰਨੇ ਜਵਾਨ ਬੈਠੇ ਆ ਨਾ ਬਾਰਡਰਾਂ ਦੇ ਉੱਤੇ, ਉਹਨਾਂ ਦੀ ਬਦੌਲਤ ਅਸੀਂ ਸੁੱਖ ਦੀ ਨੀਂਦ ਸੌਂਦੇ ਹਾਂ, ਹਨਾ। ਮਤਲਬ ਬਹੁਤ ਵੱਡਾ ਉਹਨਾਂ ਦਾ ਰੋਲ ਹੈ। ਮਤਲਬ ਸਾਡੀ ਨੀਂਦ ਜੇ ਸਾਨੂੰ ਆਉਂਦੀ ਹੈ ਘਰੇ ਪਿਆਂ ਨੂੰ ਚੰਗੀ ਤਰ੍ਹਾਂ ਅਸੀਂ, ਬਹੁਤ ਵੱਡਾ ਯੋਗਦਾਨ ਆ ਉਹਨਾਂ ਦਾ। ਬਾਕੀ ਤੁਹਾਡੇ ਤੋਂ ਜ਼ਿਆਦਾ ਤਾਂ ਅਸੀਂ ਨਹੀਂ ਜਾਣਦੇ, ਕਿਉਂਕਿ ਤੁਸੀਂ ਤਾਂ ਹੁਣ ਰੋਲ ਅਦਾ ਕਰ ਰਹੇ ਹੋਗੇ।
ਆਪਾਂ ਪੇਜ ਤੋਂ ਵੀ ਲਾਈਵ ਹੁੰਦੇ ਹੁੰਦੇ ਆ। ਮੰਨ ਲਓ ਆਪਣਾ ਅੱਠ ਵਜੇ ਦਾ ਟਾਈਮ ਆ ਪੇਜ ਦਾ, ਉਧਰ ਜਾ ਕੇ ਲਾਈਵ ਹੁੰਦੇ ਆ ਪੇਜ ਦੇ ਉੱਤੇ, ਕਾਫੀ ਭਰਾ ਜੁੜ ਜਾਂਦੇ ਆ। ਤੇ ਅੱਜ ਚਲੋ ਥੋੜਾ ਟਾਈਮ YouTube ਦੇ ਉੱਤੇ ਵੀ ਅੱਜ ਲਾਈਵ ਹੋਇਆ ਕਰਾਂਗੇ, ਹੁਣ ਦੋ ਟਾਈਮ ਲਾਈਵ ਹੋਇਆ ਕਰਾਂਗੇ। ਤੁਸੀਂ ਤੁਹਾਡੇ ਕੋਲੇ ਕਿਹੜਾ ਰੈਂਕ ਆ ਜੀ ਫੌਜੀ ਸਾਹਿਬ? ਹਾਂਜੀ, ਕੋਈ ਮੇਰਾ ਵੀਰ ਜੁੜਨਾ ਚਾਹੁੰਦਾ ਫੇਸਬੁੱਕ ਤੇ? ਹੌਲਦਾਰ ਆ ਜੀ, ਵਾਹ ਜੀ ਵਾਹ। ਆਪਾਂ ਨੇ ਗੈਸਟ ਦੀ ਜਿਹੜੀ ਮੈਂ ਸੈਂਡ ਕਰ ਦਿੱਤਾ ਫੇਸਬੁੱਕ ਦੇ ਉੱਤੇ ਪੇਜ ਤੇ ਆਪਣਾ ਲਿੰਕ ਪਿਆ, ਉਸ ਤੋਂ ਤੁਸੀਂ ਕਲਿੱਕ ਕਰਕੇ ਨਾ ਆਪਣੇ ਨਾਲ YouTube ਤੇ ਜੁੜ ਸਕਦੇ ਹੋ। ਅਗਰ ਤੁਸੀਂ ਲਾਈਵ ਦੇ ਵਿੱਚ ਜੁੜਨਾ ਚਾਹੁੰਦੇ ਹੋ, ਕੋਈ ਗੱਲਬਾਤ ਕਰਨੀ ਆ, ਤਾਂ ਤੁਸੀਂ ਨਾ ਆਪਣਾ ਫੇਸਬੁੱਕ ਤੇ ਪੇ ਆਪਣਾ ਪੇਜ ਖੋਲੋ, ਉਹਨੂੰ R T V NEELOWAL ਤੇ ਕਲਿੱਕ, ਉਹਦੇ ਤੇ ਜਾ ਕੇ ਨਾ ਲਿੰਕ ਪਿਆ, ਉੱਥੇ ਕਲਿੱਕ ਕਰੋ, ਸਿੱਧੇ ਤੁਸੀਂ ਆਪਣੇ ਨਾਲ ਜੁੜ ਜਾਓਗੇ। ਅਗਰ ਕੋਈ ਮੇਰਾ ਵੀਰ ਗੱਲਬਾਤ ਕਰਨੀ ਚਾਹੁੰਦਾ, ਠੀਕ ਹੈ ਨਾ ਜੀ, ਤਾਂ ਆ ਸਕਦੇ ਹੋ ਤੁਸੀਂ ਲਾਈਵ ਦੇ ਵਿੱਚ। R T V NEELOWAL Facebook ਤੇ ਸਰਚ ਮਾਰੋ, ਆਪਣਾ ਪੇਜ ਹੈ, ਉਹਦੇ ਤੇ ਆਪਾਂ ਨੇ ਲਿੰਕ ਹੁਣੇ ਪਾ ਦਿੱਤਾ ਗੈਸਟ ਦੀ, ਉਹਦੇ ਤੇ ਆਪਾਂ ਜਿਹੜਾ ਕਲਿੱਕ ਕਰੋਗੇ ਤੁਸੀਂ ਆਪਣਾ YouTube ਦੇ ਉੱਤੇ ਐਡ ਹੋ ਜਾਓਗੇ ਨਾਲ ਨਾਲ। ਅਗਰ ਤੁਸੀਂ ਐਡ ਹੋਣਾ ਚਾਹੁੰਦੇ ਹੋ ਤਾਂ ਕਰੋ ਜ਼ਰੂਰ ਜੀ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਫੌਜੀ ਸਾਹਿਬ, ਮਿਹਰਬਾਨੀ ਹੈ, ਜਿਉਂਦੇ ਵਸਦੇ ਰਹੋ। ਹੋਰ ਕੌਣ ਕੌਣ ਵੀਰ ਜੁੜਿਆ ਕਮੈਂਟ ਕਰਕੇ ਦੱਸਿਓ। ਫਿਰ ਆਪਾਂ ਚੱਲਦੇ ਹਾਂ ਫੇਸਬੁੱਕ ਤੇ ਹੁੰਦੇ ਹਾਂ ਲਾਈਵ, ਕਰਾਂਗੇ ਗੱਲਾਂ ਬਾਤਾਂ, ਆ ਜਿਓ ਉਧਰ। ਕਮੈਂਟ ਕਰਕੇ ਦੱਸੋ ਕਿੱਥੋਂ ਕਿੱਥੋਂ ਜੁੜਿਆ, ਜਿਹੜੇ ਮੇਰੇ ਵੀ ਰਹਿੰਦੇ ਆਗੇ, ਦੱਸਿਓ ਕਰਾ ਕਮੈਂਟ ਕਰਕੇ। ਆਵਾਜ਼ ਕਿੱਦਾਂ ਆ ਰਹੀ ਹੈ ਇਹ ਵੀ ਦੱਸ ਦਿਓ।
ਆਪਣਾ ਟਾਈਮ ਹੋਣ ਵਾਲਾ, ਫਿਰ ਆਪਾਂ ਫੇਸਬੁੱਕ ਤੇ ਜਾਣਾ। ਮਿੰਟ ਦਸ ਹੋਰ ਰਹਿ ਗਏ ਤੁਹਾਡੇ ਵਾਸਤੇ। ਆਜੋ ਕਰਦੇ ਹਾਂ ਗੱਲਾਂ ਬਾਤਾਂ। ਤੁਹਾਡੇ ਬਾਰਿਸ਼ ਕਿੱਦਾਂ ਕਿੱਦਾਂ ਰਹੀ ਅੱਜ ਬਈ? ਸਾਰੇ ਜਣੇ ਕਮੈਂਟ ਕਰਕੇ ਦੱਸੋ ਜਿੰਨੇ ਮੇਰੇ ਮਿੱਤਰ ਜੁੜੇ ਹੋਏ ਨੇ। ਆਪਣੇ ਆਪਣੇ ਏਰੀਏ ਦਾ ਹਾਲ ਦੱਸੋ ਕਿੱਦਾਂ ਰਿਹਾ। ਹਾਂਜੀ, ਵਿੱਚ ਕਾਲ ਆ ਗਈ ਸੀ। ਅਮ ਇਹਦੇ ਇਹ ਨਹੀਂ ਪਤਾ ਲੱਗ। ਲਓ ਜੀ, ਚੱਲਦੇ ਆਪਾਂ ਫੇਸਬੁੱਕ ਤੇ, ਟਾਈਮ ਹੋਣ ਵਾਲਾ ਉਧਰ। ਆਜੋ ਫਿਰ।